ਤਾਂ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਬ੍ਰੇਕਿੰਗ ਨਿਊਜ਼ ਆ ਰਹੀ ਹੈ ਨਾਭਾ ਤੋਂ। ਨਾਭਾ ਦੇ ਵਿੱਚ ਕਿਸਾਨ ਪਰੇਸ਼ਾਨ ਨੇ। ਨਾਭਾ ਦੇ ਵਿੱਚ ਕਿਸਾਨ ਪਰੇਸ਼ਾਨ ਹੈ ਕਿਉਂਕਿ ਬਿਜਲੀ ਸਪਲਾਈ ਨਹੀਂ ਹੋ ਰਹੀ ਹੈ, ਫਸਲ ਬੀਜਣ ਦੇ ਵਿੱਚ ਦਿੱਕਤ ਆ ਰਹੀ ਹੈ, ਜਨਰੇਟਰ ਦਾ ਸਹਾਰਾ ਲੈਣਾ ਪੈ ਰਿਹਾ ਹੈ। ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਬਿਜਲੀ ਨਾ ਮਿਲਣ ਦਾ ਜੋ ਇਲਜ਼ਾਮ ਲਗਾਇਆ ਗਿਆ, ਟਿਊਬਵੈਲਾਂ ਤੇ ਬਿਜਲੀ ਨਹੀਂ ਪਹੁੰਚ ਰਹੀ ਹੈ, ਕਿਸਾਨ ਪਰੇਸ਼ਾਨ ਹੈ। ਝੋਨੇ ਦੀ ਪਨੀਰੀ ਬੀਜਣੀ ਹੈ ਪਰ ਜਨਰੇਟਰ ਦਾ ਸਹਾਰਾ ਲੈਣਾ ਪੈ ਰਿਹਾ। ਵੋਟਾਂ ਤੋਂ ਪਹਿਲਾਂ ਸਾਨੂੰ ਅੱਠ ਤੋਂ ਦਸ ਘੰਟੇ ਬਿਜਲੀ ਮਿਲਦੀ ਸੀ, ਕਿਸਾਨ ਕਹਿੰਦੇ ਨੇ, ਲੇਕਿਨ ਹੁਣ ਵੋਟਾਂ ਖਤਮ ਹੋਈਆਂ ਨੇ ਤਾਂ ਬਿਜਲੀ ਨਹੀਂ ਮਿਲ ਰਹੀ ਹੈ। ਝੋਨੇ ਦੀ ਪਨੀਰੀ ਕਰਨੀ ਹੈ, ਜਨਰੇਟਰ ਦੇ ਰਾਹੀਂ ਸਾਨੂੰ ਝੋਨਾ ਲਾਉਣ ਨੂੰ ਮਜਬੂਰ ਹੋਣਾ ਪੈ ਰਿਹਾ, ਜਿਸ ਦੇ ਨਾਲ ਖਰਚਾ ਕਿਸਾਨਾਂ ਦਾ ਬਹੁਤ ਜ਼ਿਆਦਾ ਵੱਧ ਰਿਹਾ ਹੈ।
ਹੁਣ ਪੰਜਾਬ ਦੇ ਕਿਸਾਨਾਂ ਨੂੰ ਝੋਨੇ ਦੀ ਪਨੀਰੀ ਬੀਜਣ ਦੇ ਲਈ ਟਿਊਬਵੈੱਲਾਂ ਦੀ ਲਾਈਟ ਅਤੀ ਜ਼ਰੂਰੀ ਆ, ਪਰ ਕਹਿੰਦੇ ਜਦੋਂ ਦੀ ਇਲੈਕਸ਼ਨ ਵੋਟਾਂ ਪਈਆਂ ਨੇ ਉਸ ਤੋਂ ਬਾਅਦ ਕਹਿੰਦੇ ਹੁਣ ਲਾਈਟ ਨਹੀਂ ਮਿਲ ਰਹੀ। ਹੁਣ ਕਿਸਾਨ ਨੇ ਜਿਹੜੇ ਉਹ ਮੋਟਰਾਂ ਤੇ ਜਨਰੇਟਰ ਲਗਾ ਕੇ ਆਪਣੀਆਂ ਪੌਦਾ ਬੀਜਣ ਦੇ ਲਈ ਮਜਬੂਰ ਹੋ ਰਹੇ ਨੇ। ਅਸੀਂ ਗੱਲਬਾਤ ਵੀ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਚੋਣਾਂ ਲੰਘ ਚੁੱਕੇ ਨੇ ਪਰ ਹੁਣ ਲਾਈਟ ਆ ਰਹੀ ਕਿ ਨਹੀਂ?
ਨਹੀਂ ਜੀ, ਹੁਣ ਕੋਈ ਲਾਈਟ ਨਹੀਂ ਆ ਰਹੀ। ਹੁਣ ਤਾਂ ਤਿੰਨ ਘੰਟੇ ਆਉਂਦੇ ਆ, ਟਾਈਮ ਦੇ ਨਹੀਂ ਪਤਾ ਹੈ ਵੀ ਕੀ ਟਾਈਮ ਆਉਣੀ ਹੈ।
ਹੂੰ
ਕਦੇ ਤਿੰਨ ਘੰਟੇ ਆ ਗਈ, ਕਦੇ ਢਾਈ ਆ ਗਈ। ਪਹਿਲਾਂ ਬਥੇਰੀ ਤੀ, ਆਮ ਚੱਲਦੀ ਤੀ ਇਲੈਕਸ਼ਨ ਤੋਂ ਪਹਿਲਾਂ ਜੀ।
ਪਹਿਲਾਂ ਕਦੋਂ ਚੱਲੀ ਹੈ? ਹੂੰ ਪਹਿਲਾਂ ਇਲੈਕਸ਼ਨ
ਹਾਂ, ਅੱਠ ਘੰਟੇ ਦਸ ਘੰਟੇ ਵੀ ਫੁੱਲ ਚੱਲਦੀ ਰਹੀ ਹੈ।
ਫੁੱਲ ਚੱਲਦੀ ਰਹੇ।
ਹਾਂ ਜੀ, ਇਲੈਕਸ਼ਨ ਹੋ ਗਈ, ਹੁਣ ਆਉਂਦੀ ਹੈ, ਤਿੰਨ ਘੰਟੇ ਆਉਂਦੀ ਹੈ।
ਹੂੰ
ਉਹ ਵੀ ਇਹ ਨਹੀਂ ਪਤਾ ਰਾਤ ਨੂੰ ਆ ਜੇ ਕਿ ਦਿਨ ਨੂੰ ਆ ਜੇ।
ਹੂੰ ਹੁਣ ਕਿਸ ਤਰ੍ਹਾਂ ਦੇਖਦੇ ਹੋ, ਅੱਜ ਤੁਹਾਨੂੰ ਜਨਰੇਟਰ ਕਿਉਂ ਲਾਉਣਾ ਪਿਆ ਜਨਰੇਟਰ ਤਾਂ?
ਦੇਖੋ ਮਾਨ ਸਾਹਿਬ, ਜਿਹੜੀ ਗੱਲ ਆ ਨਾ, ਇਲੈਕਸ਼ਨ ਤੋਂ ਪਹਿਲਾਂ ਦਸ ਦਸ ਘੰਟੇ, ਬਾਰਾਂ ਬਾਰਾਂ ਘੰਟੇ ਲਾਈਟ ਚੱਲਦੀ ਰਹੀ ਆ, ਜਿਹਦੇ ਨਾਲ ਪਾਣੀ ਦੀ ਬਹੁਤ ਜ਼ਿਆਦਾ ਬਰਬਾਦੀ ਹੋਈ ਆ, ਜਿੰਨੀ ਤੁਸੀਂ ਕਹਿ ਦੋ ਵੀ ਖੁੱਲੇ ਲੋਕਾਂ ਨੇ ਛੱਡ ਕੇ ਰੱਖੇ ਨੇ ਬਾਣਾਂ ਨੂੰ ਪਾਣੀ। ਤੇ ਹੁਣ ਜਿਸ ਦੇ ਉਹਦੀ ਇਲੈਕਸ਼ਨ ਹੋਈ ਆ, ਦੋ ਘੰਟੇ ਤੋਂ ਵੱਧ ਲਾਈਟ ਨਹੀਂ ਆ ਰਹੀ, ਉਹਦਾ ਵੀ ਕੋਈ ਟਾਈਮ ਟੇਬਲ ਨਹੀਂ ਹੈਗਾ, ਜਿਹਦੇ ਕਰਕੇ ਹੁਣ ਸਾਨੂੰ ਪਨੀਰੀ ਵੀ ਜਨਰੇਟਰ ਲਾ ਕੇ ਭਰਨੀ ਪੈ ਰਹੀ ਆ। ਵੀ ਕਿਸਾਨ ਬਹੁਤ ਜ਼ਿਆਦਾ ਇਹ ਗੱਲ ਨਾਲ ਘਾਟੇ ਦੇ ਵਿੱਚ ਜਾ ਰਿਹਾ ਹੈ, ਵੀ ਇਹਦੇ ਵੱਲ ਸਰਕਾਰ ਨੂੰ ਬਹੁਤ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ।
ਕਿ ਵੋਟਾਂ ਜਿਹੜੀਆਂ ਵੋਟਾਂ ਸੀਆਂ ਉਹ ਪਵਾ ਲਈਆਂ ਪਰ ਹੁਣ
ਹਾਂਜੀ, ਵੋਟਾਂ ਤੋਂ ਬਾਅਦ ਸਾਡੇ ਲਵੇ ਕੋਈ ਲਾਈਟ ਦਾ, ਇੱਕ ਤਰੀਕ ਤੋਂ ਬਾਅਦ ਲਾਈਟ ਦੇ ਕੱਟ ਲੱਗਣੇ ਸ਼ੁਰੂ ਹੋ ਗਏ। ਪਹਿਲਾਂ ਦਸ ਬਾਰਾਂ ਘੰਟੇ ਜਾਂ ਮਰਜ਼ੀ ਆ ਉਹ ਮੋਟਰਾਂ ਵਾਲੀ ਲਾਈਟ ਚੱਲ ਰਹੀ ਸੀ, ਤੇ ਹੁਣ ਸਾਨੂੰ ਦੋ ਘੰਟੇ ਵੀ ਪ੍ਰੋਪਰ ਲਾਈਟ ਮਿਲ ਨਹੀਂ ਰਹੀ ਆ। ਦੇਖੋ ਤੁਹਾਡੇ ਸਾਹਮਣੇ ਪਨੀਰੀ ਅਸੀਂ ਜਨਰੇਟਰ ਨਾਲ ਬੀਜਣ ਆਏ ਆ, ਇਸੇ ਗੱਲ ਨੂੰ ਦੇਖਦੇ ਹੋਏ।
ਜੀ ਮੀਡੀਆ ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਤਾਂ ਨਾਭਾ ਦੇ ਵਿੱਚ ਕਿਸਾਨ ਪਰੇਸ਼ਾਨ ਨੇ ਔਰ ਕਿਸਾਨਾਂ ਨੇ ਹਾਲਾਂਕਿ ਇੱਕ ਤਿਆਰੀ ਖਿੱਚੀ ਹੋਈ ਸੀ ਕਿਉਂਕਿ ਝੋਨੇ ਦੀ ਪਨੀਰੀ ਬੀਜਣੀ ਸੀ, ਲੇਕਿਨ ਪ੍ਰੋਬਲਮ ਇਹ ਆ ਰਹੀ ਹੈ, ਸਮੱਸਿਆ ਕਿਸਾਨਾਂ ਨੂੰ ਇਹ ਹੈ ਕਿ ਬਿਜਲੀ ਸਪਲਾਈ ਨਹੀਂ ਹੋ ਰਹੀ ਹੈ, ਟਿਊਬਵੈਲ ਤੱਕ ਬਿਜਲੀ ਨਹੀਂ ਪਹੁੰਚ ਰਹੀ ਹੈ, ਜਨਰੇਟਰ ਦਾ ਸਹਾਰਾ ਲੈਣਾ ਪੈ ਰਿਹਾ ਹੈ। ਹਰਮੀਤ ਮਾਨ ਸਾਡੇ ਨਾਲ ਨਾਭਾ ਤੋਂ ਜੁੜ ਚੁੱਕੇ ਨੇ। ਹਰਮੀਤ, ਜਿਸ ਤਰ੍ਹਾਂ ਕਿ ਸਾਰੇ ਹੀ ਜਾਣਦੇ ਨੇ ਕਿ ਜਦੋਂ ਝੋਨਾ ਬੀਜਣਾ ਹੁੰਦਾ ਹੈ, ਪਨੀਰੀ ਲਾਉਣੀ ਹੁੰਦੀ ਹੈ, ਤਾਂ ਬਹੁਤ ਬਹੁਤ ਜ਼ਿਆਦਾ ਪਾਣੀ ਚਾਹੀਦਾ ਹੁੰਦਾ ਝੋਨੇ ਨੂੰ, ਪਰ ਉਹ ਪਾਣੀ ਮਿਲੇਗਾ ਕਿਸ ਤਰ੍ਹਾਂ? ਬਿਜਲੀ ਬਿਨਾ ਪਾਣੀ ਨਹੀਂ ਹੈ ਔਰ ਪਾਣੀ ਬਿਨਾ ਫਸਲ ਦੀ ਪਨੀਰੀ ਕਿਵੇਂ ਕਿਵੇਂ ਬੀਜੀ ਜਾਏਗੀ? ਇਹ ਕਿਸਾਨ ਦੀ ਵੱਡੀ ਸਮੱਸਿਆ ਹੈ ਔਰ ਕਿਸਾਨ ਇਸ ਵੇਲੇ ਸਰਕਾਰ ਦੇ ਖਿਲਾਫ ਭੜਾਸ ਕੱਢਦੇ ਹੋਏ ਨਜ਼ਰ ਆ ਰਹੇ ਨੇ ਕਿ ਚੋਣਾਂ ਤੋਂ ਪਹਿਲਾਂ ਬਿਜਲੀ ਮਿਲਦੀ ਸੀ, ਹੁਣ ਨਹੀਂ ਮਿਲਦੀ ਹੈ।
ਬਿਲਕੁਲ ਗਗਨ, ਦੱਸਦੀ ਸੀ ਅਸੀਂ ਖੇਤਾਂ ਦੇ ਵਿੱਚ ਖੜੇ ਹਾਂ ਇਸ ਟਾਈਮ। ਸਾਡੇ ਪਿੱਛੇ ਤੁਸੀਂ ਕਿਸਾਨ ਤੁਸੀਂ ਦੇਖ ਸਕਦੇ ਹੋ, ਕਿਸਾਨ ਨੇ ਜਿਹੜੇ ਪਿੱਛੇ ਨੇ ਉਹ, ਕਿਉਂਕਿ ਉਹਨਾਂ ਨੇ ਝੋਨੇ ਦੀ ਜਿਹੜੀ ਪਨੀਰੀ ਆ ਬੀਜਣੀ ਆ, ਕਿਉਂਕਿ ਹੁਣ ਜਿਹੜੀ ਇੱਕ ਜੂਨ ਤੋਂ ਝੋਨੇ ਦੀ ਪਨੀਰੀ ਆ ਤੇ ਵੀਹ ਜੂਨ ਨੂੰ ਝੋਨਾ ਲੱਗਣਾ, ਪਰ ਇੱਕ ਜੂਨ ਤੱਕ ਤਾਂ ਕਹਿੰਦੇ ਲਾਈਟ ਬਹੁਤ ਜ਼ਿਆਦਾ ਆਈ ਹੈ, ਪਰ ਹੁਣ ਲਾਈਟ ਦੀ ਕਿਤੇ ਨਾ ਕਿਤੇ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ ਹੂੰ
ਖੇਤਾਂ ਦੇ ਵਿੱਚ ਜਨਰੇਟਰ ਲੈ ਕੇ ਪਹੁੰਚ ਚੁੱਕੇ ਨੇ ਕਿਸਾਨ ਨੇ ਜਿਹੜੇ।
ਹੂੰ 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 ਜੀ, ਤੁਹਾਡੇ ਨਾਲ ਕਿਸਾਨ ਨੇ, ਪਲੀਜ਼ ਗੱਲ ਕਰੋ ਉਹਨਾਂ ਦੇ ਨਾਲ।
ਜੀ ਤੇ ਅਸੀਂ ਕਿਸਾਨਾਂ ਦੇ ਨਾਲ ਹੂੰ ਜੀ
ਉਹ ਕਿਸ ਤਰ੍ਹਾਂ ਦੀ ਮੰਗ ਵੀ ਕਰ ਰਹੇ ਨੇ? ਸਰਕਾਰ, ਖੇਤੀਬਾੜੀ ਵਿਭਾਗ ਦੇ ਵੱਲੋਂ ਕੋਈ ਕਿਸਾਨਾਂ ਨੂੰ ਸੁਝਾਅ ਦਿੱਤਾ ਗਿਆ?
ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮੁਸ਼ਕਲ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਜੀ। ਪਹਿਲਾਂ ਤਾਂ ਚੱਲੀ ਆ ਲਾਈਟ ਵੋਟਾਂ ਕਰਕੇ ਆਮ ਜੀ, ਦਸ ਘੰਟੇ ਦਿੰਦੇ ਰਹੇ ਨੇ ਦਿਨ ਦਾ। ਹੁਣ ਜੀ ਆਏ ਨਹੀਂ ਰਹੀ, ਜਿੱਦਣ ਦੀ ਵੋਟਾਂ ਪੈ ਗਈਆਂ ਉਦੋਂ ਦੂਏ ਦਿਨ ਤੋਂ ਹੀ ਬੰਦ ਕਰ ਲਈ। ਵੀ ਹੁਣ ਕਿਹੜਾ ਉਹ ਹੈਗਾ, ਜਦ ਵੱਡੇ ਵੱਡੇ ਵਾਅਦੇ ਕਰ ਜਾਂਦੇ ਨੇ, ਫਿਰ ਜਦੇ ਬਸ ਭੁੱਲ ਜਾਂਦੇ ਨੇ ਵਾਅਦੇ ਕਰਨ, ਜਦ ਆ ਗਏ ਸ਼ਰਤਾਂ 'ਚ ਆ ਗਏ ਫਿਰ ਜਦੇ ਭੁੱਲ ਜਾਂਦੇ ਨੇਗੇ ਇਹ। ਇਹਨ
ਕਿਤੇ ਨਾ ਕਿਤੇ ਲੱਗਦਾ ਨਹੀਂ ਭਗਵੰਤ ਮਾਨ ਸਰਕਾਰ ਕਿਸਾਨਾਂ ਹਿਤੈਸ਼ੀ ਕਹਾਉਣ ਤੇ ਵੀ ਅੱਠ ਤੋਂ ਦਸ ਘੰਟੇ ਲਾਈਟ ਦੇਵਾਂ, ਫੁੱਲ ਲਾਈਟ ਚੱਲ ਰਹੀ ਹੈ ਖੇਤਾਂ ਦੇ।
ਇਹ ਤਾਂ ਜੀ ਇਹਦਾ ਤਾਂ ਬਹੁਤ ਜ਼ਿਆਦਾ ਉਹ ਨੇ ਝੂਠ, ਇਹਦਾ ਝੂਠ ਬੋਲਣ ਤੇ ਹੀ ਲੱਕ ਬੰਨਿਆ ਹੋਇਆ ਜੀ ਭਗਵੰਤ ਮਾਨ ਦਾ ਤਾਂ ਜੀ।
ਹੂੰ
ਇਹਦਾ ਹੁਣ ਕੁਛ ਕਹਿੰਦਾ ਬਿੰਦਕ ਨੂੰ, ਫਿਰ ਕੁਛ ਹੋਰ ਕਹਿ ਦੂਗਾ ਜੀ। ਇਹਦਾ ਕੋਈ ਉਹ ਨਹੀਂ ਜੀ, ਇਹਦਾ ਗੱਲ ਦਾ ਸੱਚੇ ਨਹੀਂ ਹੈਗਾ ਕਿਸੇ ਦਾ ਵੀ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਪਨੀਰੀ ਬੀਜਣੀ ਸੀ, ਅੱਜ ਲਾਈਟ ਕਿੰਨੇ ਦਿਨ ਤੋਂ ਨਹੀਂ ਆ ਰਹੀ?
ਦੇਖੋ ਜੀ, ਇਲੈਕਸ਼ਨ ਕਰਕੇ ਪਹਿਲਾਂ ਲਾਈਟ ਦਸ ਘੰਟੇ ਆਮ ਚੱਲਦੀ ਰਹੀ ਆ, ਜਿਹਦੇ ਨਾਲ ਸਾਡੇ ਪਾਣੀ ਦੀ ਇੰਨੀ ਜ਼ਿਆਦਾ ਬਰਬਾਦੀ ਹੋਈ ਆ ਵੀ ਹੱਦੋਂ ਬਾਹਰ। ਹੁਣ ਲਾਈਟ ਦਾ ਕੋਈ ਸ਼ਡਿਊਲ ਨਹੀਂ ਹੈਗਾ। ਜਿੱਦਣ ਤੋਂ ਇੱਕ ਤਰੀਕ ਤੋਂ ਇਲੈਕਸ਼ਨ ਹੋ ਗਈ, ਉਹ ਤੋਂ ਬਾਅਦ ਇਹਨਾਂ ਨੇ ਚਾਰ ਘੰਟੇ ਦੀ ਵਾਰੀ ਬੰਨ੍ਹਤੀ। ਪਹਿਲਾਂ ਅੱਠ ਘੰਟੇ ਦੀ ਆਉਂਦੀ ਸੀ, ਬਾਰਾਂ ਬਾਰਾਂ ਘੰਟੇ ਚੱਲਦੀ ਸੀ, ਤੇ ਹੁਣ ਚਾਰ ਘੰਟੇ ਦੇ ਵਿੱਚੋਂ ਪਾਵਰ ਕੱਟ ਲੱਗ ਕੇ ਸਾਨੂੰ ਡੇਢ ਜਾਂ ਦੋ ਘੰਟੇ ਮਸਾਂ ਮੁਸ਼ਕਲ ਨਾਲ ਲਾਈਟ ਮਿਲਦੀ ਆ, ਜਿਹਦੇ ਕਰਕੇ ਸਾਡਾ ਗੰਨਾ ਵੀ ਸੁੱਕ ਰਿਹਾ, ਨਾ ਸਾਡੀ ਪਨੀਰੀ ਭਰ ਰਹੀ ਆ।
ਹੂੰ
ਤੇ ਮੇਰੇ ਆ ਗੁਆਂਢੀ ਭਾਈ ਦੀ ਪੰਜ ਛੇ ਕਿੱਲੇ ਮੱਕੀ ਬੀਜੀ ਹੋਈ ਆ, ਤੁਸੀਂ ਦੱਸੋ ਦੋ ਘੰਟੇ ਦੇ ਨਾਲ ਇਹ ਕਿਹੜੇ ਲੋਟ ਭਰੂਗੀ? ਵੀ ਮਤਲਬ ਸਾਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਵੀ ਸਰਕਾਰ ਨੂੰ ਬੇਨਤੀ ਹੈ ਸਾਨੂੰ ਪ੍ਰੋਪਰ ਟਾਈਮ ਤੇ ਲਾਈਟ।
ਅੱਜ ਜਨਰੇਟਰ ਕਿਉਂ ਲਾਉਣਾ ਪੈ ਗਿਆ? ਸੌ ਰੁਪਏ ਲੀਟਰ ਡੀਜ਼ਲ ਆ, ਜੇ ਦੋ ਪੰਜ ਘੰਟੇ ਚਲਾਉਣਾ ਪਏਗਾ ਤਾਂ ਕਿਸਾਨ ਦਾ ਪੰਜ ਸੌ ਰੁਪਏ ਤਾਂ ਗਿਆ।
ਹਾਂਜੀ, ਇਹ ਮਾਨ ਸਾਹਿਬ ਸਾਡੀ ਮਜਬੂਰੀ ਬਣ ਗਈ। ਦੇਖੋ, ਅੱਜ ਸਾਨੇ ਪਨੀਰੀ ਬੀਜਣੀ ਸੀ, ਇਹਦੇ ਕਰਕੇ ਅਸੀਂ ਲਾਈਟ ਨਹੀਂ ਨਾ ਆਈ ਤਾਂ ਅਸੀਂ ਪਨੀਰੀ ਵਾਸਤੇ ਜਨਰੇਟਰ ਲੈ ਕੇ ਆਏ ਹਾਂ। ਹੁਣ ਪਨੀਰੀ ਤਾਂ ਸਮੇਂ ਸਿਰ ਬੀਜਣੀ ਹੈ ਜੀ, ਲਾਈਟ ਬਿਲਕੁਲ ਨਹੀਂ ਆ ਰਹੀ। ਦੇਖੋ, ਹੁਣ ਕੋਈ ਟਾਈਮ ਟੇਬਲ ਨਹੀਂ ਲਾਈਟ ਦਾ ਵੀ ਕਦ ਆਊ ਕਦ ਨਹੀਂ।
ਆ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਜਨਰੇਟਰ ਦੇ ਆਲੇ ਦੁਆਲੇ ਖੜੇ ਹੋ, ਮੋਟਰ ਚਲਾਓਗੇ ਹੁਣ ਪਨੀਰੀ ਬੀਜੋਗੇ?
ਹਾਂ ਜੀ, ਜਨਰੇਟਰ ਤਾਂ ਹੀ ਲਿਆਂਦਾ ਜੀ ਪਨੀਰੀ ਬੀਜਣ ਵਾਸਤੇ।
ਹੂੰ ਹੂੰ
ਲਾਈਟ ਆ ਨਹੀਂ ਰਹੀ। ਪਹਿਲਾਂ ਅੱਠ ਘੰਟੇ ਆਉਂਦੀ ਸੀ, ਹੁਣ ਤਾਂ ਬਿਲਕੁਲ ਦੋ ਢਾਈ ਆ ਰਹੀ ਹੈ ਜੀ।
ਕੀ ਉਦੋਂ ਵੋਟਾਂ ਪਵਾਉਣੀਆਂ ਸੀ ਤੁਹਾਤੋਂ?
ਹਾਂ ਜੀ, ਤਾਂ ਹੀ ਪਹਿਲਾਂ ਵੱਧ ਆ ਰਹੀ ਸੀ। ਇਹੀ ਗੱਲ ਹੋ ਗਈ ਫਿਰ ਤਾਂ ਜੀ, ਕਿਉਂ ਵੋਟਾਂ ਪੈ ਗਈਆਂ, ਹੁਣ ਲਾਈਟ ਵੀ ਘੱਟ ਗਈ।
ਹੂੰ ਹੂੰ
ਪਹਿਲਾਂ ਵੋਟਾਂ ਲੈਣੀਆਂ ਤੇ ਦਸ ਘੰਟੇ ਬਾਰਾਂ ਘੰਟੇ ਵੀ ਚੱਲ ਰਹੀ ਸੀ।
ਹੂੰ
ਉਸੇ ਕਰਕੇ ਜਨਰੇਟਰ ਨਾਲ ਪਨੀਰੀ ਬੀਜ ਰਿਹਾ ਜੀ।
ਹੂੰ
ਬਿਲਕੁਲ ਗਗਨ ਜੀ, ਤੁਸੀਂ ਸੁਣਿਆ ਕਿਸਾਨ ਨੇ ਜਿਹੜੇ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆ ਰਹੇ ਨੇ, ਕਹਿੰਦੇ ਸਾਤੋਂ ਵੋਟਾਂ ਲੈ ਲਈਆਂ, ਪਰ ਹੁਣ ਕਹਿੰਦੇ ਕੱਟ ਨੇ ਜਿਹੜੇ ਉਹ ਟਿਊਬਲਾਂ ਦੀਆਂ ਮੋਟਰਾਂ ਦੇ ਲਗਾ ਦਿੱਤੇ ਗਏ ਨੇ, ਇੱਕ ਜਾਂ ਡੇਢ ਘੰਟਾ ਲਾਈਟ ਆਉਂਦੀ ਹੈ। ਇੱਕ ਜੂਨ ਤੋਂ ਕਹਿੰਦੇ ਲਾਈਟ ਹੀ ਨਹੀਂ ਆ ਰਹੀ, ਘੰਟਾ ਘੜੀ ਲਾਈਟ ਆਉਂਦੀ ਹੈ, ਤਾਂ ਸਾਨੂੰ ਇਸ ਕਰਕੇ ਜਨਰੇਟਰ ਨੇ ਜਿਹੜੇ ਗਗਨ ਨੂੰ ਲਿਆਉਣੇ ਪਏ ਨੇ।
ਹੂੰ ਠੀਕ ਹੈ। ਇਹ ਇਹ ਜੋ ਸਰਕਾਰ ਦੀ ਬੇਰੁਖੀ ਹੈ, ਤਾਂ ਕਿਸਾਨਾਂ ਦੇ ਵੱਲੋਂ ਕਿਸੇ ਤੱਕ ਪਹੁੰਚ ਕੀਤੀ ਗਈ ਹੈ, ਸ਼ਿਕਾਇਤ ਕੀਤੀ ਗਈ ਹੈ ਜਾਂ ਆਪਣੀ ਗੁਹਾਰ ਸਰਕਾਰ ਤੱਕ ਪਹੁੰਚਾਉਣ ਦੀ ਕਿਸੇ ਤਰੀਕੇ ਦੀ ਕੋਸ਼ਿਸ਼ ਕੀਤੀ ਗਈ ਹੈ?
ਬਿਲਕੁਲ, ਤੁਸੀਂ ਇਹ ਬਿਜਲੀ ਬੋਰਡ ਤੱਕ ਜਾਂ ਕਿਸੇ ਖੇਤੀਬਾੜੀ ਅਫਸਰ ਤੱਕ ਕੋਈ ਗੱਲਬਾਤ ਕੀਤੀ ਹੈ, ਸਾਨੂੰ ਲਾਈਟ ਨਹੀਂ ਆ ਰਹੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹੀ ਕਰਦੇ ਆ ਜੀ, ਉਹ ਟਾਈਮ ਤੇ ਦੇਵੇ ਜੀ, ਨਾ ਤਾਂ ਸੂਏ ਛੱਡਦੇ ਨੇ ਜੀ, ਨਹਿਰਾਂ ਜੀ।
ਹੂੰ
ਐਦੂ ਤਾਂ ਇਹ ਕਹਿੰਦੇ ਨੇ ਊਂ ਤਾਂ ਧਰਤੀ ਦਾ ਪਾਣੀ ਬਚਾਓ, ਨਹਿਰਾਂ ਸੁੱਕੇ ਪਿਆ ਜੀ, ਸਾਰੇ ਸਿਆਲ ਦਾ ਸੂਆ ਤਾਂ ਆਇਆ ਨਹੀਂ ਜੀ।
ਹੂੰ
ਐਦੂ ਤਾਂ ਇਹੀ ਉਹ ਦੇਣ ਸਾਨੂੰ, ਫੇਰ ਹੀ ਬਚੂਗਾ ਜੀ ਪਾਣੀ ਤਾਂ।
ਸੂਏ 'ਚ ਪਾਣੀ ਬਿਲਕੁਲ ਨਹੀਂ ਆ ਰਿਹਾ।
ਨਾ ਜੀ, ਭੋਰਾ ਵੀ ਨਹੀਂ ਆ ਰਿਹਾ ਜੀ।
ਹੂੰ ਇਹ ਤਾਂ ਕਹਿੰਦੇ ਟਿੱਬਿਆਂ ਤੇ ਪਾਣੀ ਚੜਾਤਾ, ਤੁਸੀਂ ਕਹਿੰਦੇ।
ਉਹ ਬਸ ਆਹੀ ਤਾਂ ਕਹਿੰਦੇ ਆ ਜੀ ਵੀ ਇਹਦੀਆਂ ਗੱਲਾਂ ਨੇ ਜੀ, ਗੱਲਾਂ ਨਾਲ ਚੜ ਜਾਂਦਾ ਤਾਂ ਪਾਣੀ, ਊਂ ਆਉਂਦਾ ਨਹੀਂ ਕੋਈ।
ਹੂੰ
ਆ ਸੂਏ ਤੇ ਵਗ ਚੱਲੋ ਜੀ, ਸੂਆ ਸੁੱਕਿਆ ਪਿਆ ਗਾ।
ਬਿਲਕੁਲ
ਚੋਣ ਰੈਲੀਆਂ ਦੇ ਵਿੱਚ ਵੀ
ਹਾਂ
ਸੂਏ ਤੇ ਪਾਣੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿੰਦੇ ਰਹੇ ਨੇ, ਕਈ ਮੰਚਾਂ ਤੋਂ ਬੋਲਦੇ ਰਹੇ ਨੇ ਕਿ ਟੇਲਾਂ ਤੱਕ ਪਾਣੀ ਪਹੁੰਚਿਆ, ਨਹਿਰ 'ਚ ਪਾਣੀ ਹੈ, ਟੇਲਾਂ ਤੱਕ ਪਾਣੀ ਪਹੁੰਚ ਗਿਆ।
ਜੀ, ਹਾਂ ਹਾਂ। ਜੇ ਧਰਤੀ ਦਾ ਪਾਣੀ ਬਚਾਉਣਾ ਜੀ ਇਹਨਾਂ ਨੇ, ਸੂਏ ਤੇ ਛੱਡਣ।
ਮਤਲਬ ਸਾਰੇ ਦਾਅਵੇ ਜੋ ਸੀ ਝੂਠੇ ਸੀ।
ਬਿਲਕੁਲ ਗਗਨ, ਜਿੱਥੋਂ ਤੁਸੀਂ ਕਿਸਾਨਾਂ ਦਾ ਸੁਣਿਆ, ਕਿਸਾਨ ਕਹਿੰਦੇ ਕਿ ਭਗਵੰਤ ਮਾਨ ਕਹਿੰਦੇ ਨੇ ਟਿੱਬਿਆਂ ਤੇ ਪਾਣੀ ਚਾੜਤਾ।
ਹਾਂ,
ਬਿਲਕੁਲ ਅਸੀਂ ਸੂਏ ਦੇ ਉੱਪਰ ਹੀ ਖੜੇ ਆ, ਜਿੱਥੋਂ ਕੋਈ ਸੂਆ ਵੀ ਅੱਧਾ ਕਿਲੋਮੀਟਰ ਦੀ ਦੂਰੀ ਤੇ ਆ, ਕਹਿੰਦੇ ਸੂਏ 'ਚ ਪਾਣੀ ਹੀ ਨਹੀਂ ਆ ਰਿਹਾ, ਕੱਸੀਆਂ 'ਚ ਪਾਣੀ ਨਹੀਂ ਆ ਰਿਹਾ, ਖਾਲਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ, ਤੇ ਦੂਸਰੇ ਪਾਸੇ ਹੁਣ ਲਾਈਟ ਦੇ ਜਿਹੜੇ ਕੱਟ ਨੇ ਉਹ ਵੱਡੇ ਵੱਡੇ ਲਗਾ ਦਿੱਤੇ ਨੇ ਗਗਨ।
ਪਾਣੀ ਨਹੀਂ ਹੈ। ਹੂੰ ਹੂੰ ਯਾਨੀ ਕਿ ਸਰਕਾਰ ਨੇ ਪੂਰਾ ਝੂਠ ਤੂਫਾਨ ਰੋੜਿਆ ਔਰ ਕਿਸਾਨਾਂ ਨੂੰ ਖਾਮਿਆਜ਼ਾ ਭੁਗਤਣਾ ਪੈਂਦਾ। ਹੁਣ ਕਿਸਾਨ ਕਰਨਗੇ ਕੀ? ਪਨੀਰੀ ਤਾਂ ਬੀਜਣੀ ਜ਼ਰੂਰੀ ਹੈ ਨਾ, ਜਨਰੇਟਰ ਦੇ ਨਾਲ ਤਾਂ ਖਰਚਾ ਵੱਧ ਰਿਹਾ ਡੀਜ਼ਲ ਦਾ।
ਬਿਲਕੁਲ ਗਗਨ, ਬਿਲਕੁਲ ਗਗਨ, ਡੀਜ਼ਲ ਸੌ ਰੁਪਏ ਦੇ ਲਗਭਗ ਲੀਟਰ ਇੱਕ ਲੀਟਰ ਆ, ਤਾਂ ਇੱਕ ਟਰੈਕਟਰ ਜਿਹੜਾ ਇੱਕ ਘੰਟੇ ਦੇ ਵਿੱਚ ਛੇ ਤੋਂ ਸੱਤ ਲੀਟਰ ਤੇਲ ਖਾਂਦਾ। ਇੱਕ ਟਰੈਕਟਰ ਜਿਹੜਾ ਕਿਸਾਨ ਦਾ, ਇੱਕ ਪੌਦ ਭਰਨ ਦੇ ਲਈ ਇੱਕ ਘੰਟੇ 'ਚ ਇੱਕ ਵੀਘੇ ਦੀ ਪੌਦ ਆ ਤਾਂ ਉਹ ਪੰਜ ਇੱਕ ਘੰਟਾ ਲੈਂਦੇ, ਛੇ ਸੌ ਰੁਪਏ ਖਰਚਾ ਪਿਆ ਕਿਸਾਨ ਦਾ।
ਠੀਕ।
ਉਹ ਡੇਲੀ ਡੇਲੀ ਪਾਣੀ ਦੇਣਾ ਪਊਗਾ। ਹੁਣ ਕੋਈ ਟਾਈਮ ਟੇਬਲ ਹੀ ਨਹੀਂ ਕੋਈ ਲਾਈਟ ਦਾ ਇੱਕ ਤਰੀਕ ਤੋਂ ਬਾਅਦ ਆ ਗਗਨ, ਜਿਹੜਾ ਵੀ ਇੱਕ ਦੋ ਵਜੇ ਆਉਣੀ ਆ, ਚਾਰ ਵਜੇ ਆਉਣੀ ਆ, ਪਹਿਲਾਂ ਸ਼ਡਿਊਲ ਵੀ ਦਿੱਤੇ ਜਾਂਦੇ ਤੇ ਚੋਣਾਂ ਤੋਂ ਪਹਿਲਾਂ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ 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 ਬਿਲਕੁਲ। ਤੁਸੀਂ ਲਗਾਤਾਰ ਇਸ ਖਬਰ ਦੇ ਨਾਲ ਬਣੇ ਰਹਿਣਾ, ਕਿਉਂਕਿ Zee Punjab Haryana Himachal ਕਿਸਾਨਾਂ ਦੇ ਹੱਕ ਦੇ ਵਿੱਚ ਹਮੇਸ਼ਾ ਆਵਾਜ਼ ਚੁੱਕਦਾ ਰਿਹਾ ਹੈ ਔਰ ਕਿਸਾਨਾਂ ਦੀਆਂ ਸਮੱਸਿਆਵਾਂ, ਉਹਨਾਂ ਦਾ ਦਰਦ, ਉਹਨਾਂ ਦੀ ਪਰੇਸ਼ਾਨੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਜ਼ਿੰਮੇਦਾਰ ਅਦਾਰਾ ਹੋਣ ਦੇ ਨਾਤੇ ਅਸੀਂ ਆਵਾਜ਼ ਕਿਸਾਨਾਂ ਦੇ ਹੱਕ ਦੇ ਵਿੱਚ ਚੁੱਕਦੇ ਰਹਾਂਗੇ ਔਰ ਕਿਸਾਨਾਂ ਨੂੰ ਵੀ ਤੁਸੀਂ ਗੱਲਬਾਤ ਜੋ ਜਾਰੀ ਰੱਖਣਾ, ਅੱਗੇ ਕੋਸ਼ਿਸ਼ ਕਰਨਾ, ਕੋਈ ਅਪਡੇਟ ਆਏਗਾ ਤਾਂ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾ।